ਜਿਹੜੀ ਹੈ ਉਹ ਕਰਦੇ ਹੋਏ ਕੇਂਦਰ ਸਰਕਾਰ ਤੋਂ ਨਜ਼ਰ ਆ ਰਹੇ ਨੇ। ਪਰ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਸਾਰੇ ਹੀ ਸ਼ਹਿਰਾਂ ਦੇ ਵਿੱਚ ਕਿਸਾਨਾਂ ਨੇ ਮਾਰਚ ਕੱਢਿਆ ਹੈ। ਟਰੈਕਟਰਾਂ ਨੂੰ ਸਜਾ ਕੇ ਉਹਨਾਂ ਨੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਜਿਹੜਾ ਹੈ ਉਸ ਨੂੰ ਪ੍ਰਗਟ ਕੀਤਾ ਹੈ। ਤਾਂ ਇੱਥੇ ਜੇਕਰ ਗੱਲ ਕੀਤੀ ਜਾਵੇ ਕਿਸਾਨੀ ਅੰਦੋਲਨ ਦੀ ਵੀ, ਤਾਂ ਕਿਸਾਨਾਂ ਨੇ ਐਮਐਸਪੀ ਦੇ ਉੱਤੇ ਕਿਤੇ ਨਾ ਕਿਤੇ ਬਹੁਤ ਵੱਡਾ ਧਰਨਾ ਲਗਾਇਆ ਸੀ ਤੇ ਜੇਕਰ ਇਸ ਧਰਨੇ ਦੀ ਵੀ ਗੱਲ ਕੀਤੀ ਜਾਵੇ ਤਾਂ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਕਿਸਾਨ ਅਕਸਰ ਹੀ ਆਪਣੀ ਮੰਗਾਂ ਨੂੰ ਮੰਗਦੇ ਹੋਏ ਨਜ਼ਰ ਆਉਂਦੇ ਨੇ। ਪਰ ਇੱਥੇ ਸਰਕਾਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਕਾਰਾਂ ਕਿਤੇ ਨਾ ਕਿਤੇ ਇਹਨਾਂ ਵਿਸ਼ਿਆਂ ਨੂੰ ਅਣਗੌਲਿਆਂ ਕਰਦੀ ਹੋਈ ਨਜ਼ਰ ਆਉਂਦੀ ਹੈ। ਤਾਂ ਜੇਕਰ ਹੁਣ ਇਸ ਵੇਲੇ ਦੀ ਖਬਰ ਦੀ ਗੱਲ ਕੀਤੀ ਜਾਵੇ ਤਾਂ ਟਰੈਕਟਰ ਮਾਰਚ ਕੱਢਿਆ ਗਿਆ ਕਿਸਾਨਾਂ ਦੇ ਵੱਲੋਂ ਸਾਰੇ ਹੀ ਸ਼ਹਿਰਾਂ ਦੇ ਵਿੱਚ, ਭਾਵੇਂ ਤਰਨ ਤਾਰਨ ਹੋਵੇ, ਅੰਮ੍ਰਿਤਸਰ ਹੋਵੇ ਤੇ ਹੋਰ ਬਾਕੀ ਜਿਹੜੇ ਵੱਡੇ ਸ਼ਹਿਰ ਨੇ, ਉਹਨਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਿਹੜਾ ਟਰੈਕਟਰ ਮਾਰਚ ਹੈ ਉਹ ਕੱਢਿਆ ਗਿਆ ਹੈ। ਕਿਸਾਨਾਂ ਦਾ ਇੱਥੇ ਕਹਿਣਾ ਹੈ ਕਿ ਕੇਂਦਰ ਸਰਕਾਰ ਸਾਡੇ ਨਾਲ ਹਰ ਵੇਲੇ ਹੀ ਮਤਰੇਈ ਮਾਂ ਵਾਲਾ ਵਿਵਹਾਰ ਕਰਦੀ ਹੈ। ਦੂਜੇ ਪਾਸੇ ਕਿਸਾਨਾਂ ਨੂੰ ਕੇਂਦਰ ਸਰਕਾਰ ਦੇ ਕਿਤੇ ਨਾ ਕਿਤੇ ਜਿਹੜੇ ਫੈਸਲੇ ਨੇ ਉਹ ਚੰਗੇ ਨਹੀਂ ਜਾਪ ਰਹੇ। ਤਾਂ ਇੱਥੇ ਵਾਰ-ਵਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅਜੇ ਵੀ ਸੰਘਰਸ਼ ਜਿਹੜਾ ਹੈ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਆਜ਼ਾਦ ਦੇਸ਼ ਭਾਵੇਂ ਹੋ ਚੁੱਕਿਆ ਹੈ, ਪਰ ਇੱਥੇ ਅੱਜ ਵੀ ਅਸੀਂ ਸਰਕਾਰਾਂ ਦੇ ਗੁਲਾਮ ਹਾਂ। ਤਾਂ ਇੱਥੇ ਸਾਡੇ ਨਾਲ ਕਾਲਰ ਵੀ ਜੁੜ ਚੁੱਕੇ ਨੇ, ਆਪਾਂ ਕਾਲਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ ਸੰਜੀਵ ਜੀ, ਕੀ ਕਹਿਣਾ ਚਾਹੋਗੇ ਇੱਥੇ ਅੱਜ ਦਾ ਆਪਾਂ ਜੋ ਵਿਸ਼ਾ ਲੈ ਕੇ ਆਏ ਹਾਂ? ਹਾਲਾਂਕਿ ਇਹ ਵਿਸ਼ਾ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਕਿਉਂਕਿ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਹੈ। ਇੱਥੇ ਆਜ਼ਾਦੀ ਦਾ ਜਿਸ ਪਾਸੇ ਜਸ਼ਨ ਮਨਾਇਆ ਜਾ ਰਿਹਾ ਇੱਕ ਪਾਸੇ, ਤੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ। ਹਰ ਹੀ ਸ਼ਹਿਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੇ ਆਪਣੇ ਟਰੈਕਟਰਾਂ ਨੂੰ ਸਜਾਇਆ ਹੈ ਤੇ ਮਾਰਚ ਕੱਢਿਆ ਹੈ। ਪਰ ਇੱਥੇ ਕਿਸਾਨਾਂ ਦੀ ਜੇਕਰ ਆਪਾਂ ਗੱਲਾਂ ਦੀ ਗੱਲ ਕਰਦੇ ਹਾਂ ਕਿ ਕਿਸਾਨਾਂ ਨੇ ਆਖਿਰ ਸਰਕਾਰਾਂ ਦੇ ਖਿਲਾਫ ਇਹ ਮਾਰਚ ਕਿਉਂ ਕੱਢਿਆ, ਤਾਂ ਆਪਾਂ ਨੂੰ ਪਤਾ ਹੀ ਹੈ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕਾਫੀ ਸਮੇਂ ਤੋਂ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਵਾਰ ਫਿਰ ਉਹਨਾਂ ਦਾ ਇੱਥੇ ਕਹਿਣਾ ਹੈ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਵਿਤਕਰਾ ਕਰਦੀ ਹੈ ਤੇ ਇੱਥੇ ਪੰਜਾਬ ਸਰਕਾਰ ਦੇ ਖਿਲਾਫ ਵੀ ਕਿਤੇ ਨਾ ਕਿਤੇ ਤੇ ਕੇਂਦਰ ਦੀ ਸਰਕਾਰ ਵੀ ਕੇਂਦਰ ਸਰਕਾਰ ਦੇ ਖਿਲਾਫ ਵੀ ਜਿਹੜਾ ਕਿਸਾਨ ਨੇ ਉਹਨਾਂ ਨੇ ਰੋਸ ਪ੍ਰਗਟ ਕੀਤਾ ਹੈ। ਕੀ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਜਿਹੜਾ ਇਹ ਮਸਲਾ ਹੈ ਵੀ ਹਿੰਦੁਸਤਾਨ ਭਾਰਤ ਦੀ ਸਰਕਾਰ, ਸਾਡੀ ਇੰਡੀਅਨ ਸਰਕਾਰ ਹੈ ਜਿਹੜੀ, ਕਿਤੇ ਨਾ ਕਿਤੇ ਮਰਜ਼ੀਆਂ ਕਰਦੀ ਹੈ, ਲੋਕਾਂ ਪ੍ਰਤੀ ਨਹੀਂ ਸੋਚਦੀ।
ਹੂੰ ਜੀ ਹੂੰ
ਇਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ ਹੈ ਮੈਡਮ, ਦੇਖੋ ਹਰ ਪਾਸੇ ਕਿਸਾਨ ਅੱਗੇ ਆਉਂਦਾ ਹੈ ਜੀ।
ਜੀ।
ਕਿਆ ਗੱਲ ਵੀ ਇਕੱਲੇ ਕਿਸਾਨ ਨੂੰ ਤਕਲੀਫ ਹੈ ਜੀ? ਬਾਕੀ ਲੋਕ ਕਿਉਂ ਨਹੀਂ ਉਹਨਾਂ ਦਾ ਸਾਥ ਦਿੰਦੇ ਜਾਂ ਕਿਉਂ ਨਹੀਂ ਉਹਨਾਂ ਦੇ ਨਾਲ ਲੱਗਦੇ ਜੀ?
ਹੂੰ
ਨਾ ਤਾਂ ਪੂਰੇ ਪੰਜਾਬ 'ਚੋਂ ਕੋਈ ਉਹਨਾਂ ਦੇ ਨਾਲ ਲੱਗੇ ਜੀ ਕੋਈ ਕਿਸਾਨ ਹੁੰਦਾ ਅੱਗੇ, ਨਾ ਕੋਈ ਪੂਰੇ ਹਿੰਦੁਸਤਾਨ ਦੇ ਵਿੱਚ ਹੋਰ ਕੋਈ ਸੂਬਾ ਉਹਨਾਂ ਦੇ ਨਾਲ ਕੋਈ ਨਾਲ ਲੱਗੇ ਜੀ, ਚਾਹੇ ਉਹ ਕੋਈ ਕਿਸਾਨ ਹੋਰ ਦੂਜੇ ਸੂਬੇ ਦਾ ਜਾਂ ਕੋਈ ਆਮ ਆਦਮੀ ਹੋਵੇ ਜੀ।
ਹੂੰ ਜੀ।
ਦੇਖੋ, ਇਸ ਤਰ੍ਹਾਂ ਕਹਿੰਦੇ ਆ ਉਹਨਾਂ ਦੇ ਨਾਲ ਲੱਗਣਾ ਚਾਹੀਦਾ, ਆਪਣੀ ਆਵਾਜ਼ ਚੁੱਕਣੀ ਚਾਹੀਦੀ ਹੈ ਜੀ।
ਹੂੰ
ਅਗਰ ਕਹੇ ਵੀ ਇਕੱਲਾ ਕਿਸਾਨ ਜਾਂ ਇਕੱਲਾ ਕੋਈ ਹੋਰ ਕਮਿਊਨਿਟੀ ਉੱਠ ਕੇ ਆਪਣਾ ਗੱਲਬਾਤ ਕਰੇ ਜਾਂ ਉਹਦੀ ਜਿਹੜੀ ਗੱਲਬਾਤ ਕਰਨ ਦਾ ਜਿਹੜਾ ਤਰੀਕਾ ਹੁੰਦਾ ਹੈ ਜਾਂ ਕਿਤੇ ਨਾ ਕਿਤੇ ਉਹਦਾ ਅਸਰ ਪੈਣਾ ਹੁੰਦਾ ਹੈ, ਕਿਤੇ ਨਾ ਕਿਤੇ ਤਾਂ ਕੁਛ ਬੰਦਿਆਂ ਨਾਲ ਜਾਂ ਕੁਛ ਇੱਕ ਧਰਮ ਨਾਲ ਲਾ ਲਓ, ਇੱਕ ਕੌਮ ਨਾਲ ਲਾ ਲਓ, ਇੱਕ ਜਾਤੀਵਾਦ ਨਾਲ ਲਾ ਲਓ, ਕਿਤੇ ਨਾ ਕਿਤੇ ਸਾਰਿਆਂ ਦਾ ਸਹਿਯੋਗ ਮਿਲਣਾ ਹੈ ਜੀ, ਉਹ ਚੀਜ਼ ਦਾ ਫਰਕ ਹੁੰਦਾ।
ਹੂੰ ਹੂੰ
ਇਸੀ ਚੀਜ਼ ਕਰਕੇ ਸਰਕਾਰਾਂ ਦਾ ਜਿਹੜਾ ਹੈ ਉਹ ਮਤਲਬ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਰਕਾਰਾਂ ਨੂੰ ਪਤਾ ਵੀ ਇਕੱਲੇ ਕਿਸਾਨ ਹੈ, ਕਦੇ ਕਿਤੇ ਬੋਲਦਾ ਕਦੇ ਕਿਤੇ ਬੋਲਦੇ ਆ, ਅੱਜ ਬੋਲਣਗੇ ਕੱਲ ਬੋਲਣਗੇ, ਹਟ ਜਾਣਗੇ ਜੀ।
ਹੂੰ ਜੀ
ਇਸੀ ਕਰਕੇ ਸਾਡੇ ਕੋਈ ਮਸਲੇ ਹੱਲ ਨਹੀਂ ਜੀ ਹੁੰਦੇ। ਅਸੀਂ ਤਾਂ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਕਿਸਾਨ ਦੇ ਨਾਲ ਲੱਗੋ।
ਹੂੰ ਜੀ
ਠੀਕ ਆ, ਉਹਨਾਂ ਦੇ ਕੁਝ ਮੰਗਾਂ ਆਪਣੇ ਵਾਸਤੇ ਆ, ਲੇਕਿਨ ਉਹ ਵੀ ਮੰਗਾਂ ਕਿਤੇ ਨਾ ਕਿਤੇ ਸਾਡੀਆਂ ਆਪਣੀਆਂ ਮੰਗਾਂ ਸਾਰਿਆਂ ਦੀਆਂ।
ਹੂੰ ਬਿਲਕੁਲ ਜੀ, ਬਿਲਕੁਲ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਕਿ ਆਜ਼ਾਦੀ ਦਾ ਅੱਜ ਕਿਤੇ ਨਾ ਕਿਤੇ ਬਹੁਤ ਮਨਾਇਆ ਜਾ ਰਿਹਾ ਹੈ, ਆਜ਼ਾਦੀ ਦਾ ਦਿਨ ਹੈ, ਤੇ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸਾਨਾਂ ਨੇ ਇੱਕ ਸਵਾਲ ਚੁੱਕਿਆ ਹੈ ਕਿ ਦੇਸ਼ ਤਾਂ ਭਾਵੇਂ ਆਜ਼ਾਦ ਹੋ ਚੁੱਕਿਆ ਹੈ, ਪਰ ਅੱਜ ਵੀ ਕਿਸਾਨੀ ਜਿਹੜੀ ਹੈ ਉਹ ਸਰਕਾਰਾਂ ਦੀ ਗੁਲਾਮ ਹੈ, ਲੋਕ ਜਿਹੜੇ ਨੇ ਸਰਕਾਰਾਂ ਦੇ ਗੁਲਾਮ ਨੇ। ਤਾਂ ਕੀ ਵਾਕਈ ਇੱਥੇ ਕਿਸਾਨਾਂ ਦੀ ਇਸ ਗੱਲਾਂ ਦੇ ਵਿੱਚ, ਇਹਨਾਂ ਗੱਲਾਂ ਦੇ ਵਿੱਚ ਸੱਚਾਈ ਨਜ਼ਰ ਆਉਂਦੀ ਹੈ?
ਬਿਲਕੁਲ ਆਉਂਦੀ ਹੈ ਮੈਡਮ। ਇਹ ਕਰਕੇ ਅਸੀਂ ਕਹਿੰਦੇ ਵੀ ਦੇਖੋ ਨਾਲ ਲੱਗਣਾ ਚਾਹੀਦਾ, ਇਕੱਲੇ ਉਹਨਾਂ ਦਾ ਮਸਲਾ ਨਹੀਂ ਜੀ, ਇਹ ਸਾਡੇ ਆਮ ਸਾਰਿਆਂ ਦਾ ਮਸਲਾ।
ਜੀ।
ਜੇ ਦੇਖਿਆ ਜਾਵੇ ਐਮ ਐਸ ਪੀ ਦੀ ਵੀ ਗੱਲ ਕਰਦੇ ਹੋ, ਵੀ ਫਸਲਾਂ ਦੀ ਵੀ ਗੱਲ ਕਰਦੇ ਆ, ਉਹਦੇ ਨਾਲ ਵੀ ਗਰੀਬ ਵਰਗ ਜੁੜਿਆ ਵਾ, ਮਜ਼ਦੂਰ ਵਰਗ ਜੁੜਿਆ ਵਾ, ਕਿਸਾਨਾਂ ਦੇ ਨਾਲ ਕਿੰਨੇ ਲੋਕ ਜੁੜੇ ਹੋਏ ਆ, ਜਾਂ ਉਹਨਾਂ ਜਿਹੜੇ ਕਾਲੇ ਤਿੰਨ ਕਾਨੂੰਨ ਬਿੱਲਾਂ ਦੀ ਗੱਲ ਕਰਦੇ ਆ ਜੀ, ਉਹਦੇ ਨਾਲ ਪੂਰਾ ਹਿੰਦੁਸਤਾਨ ਜੁੜਿਆ ਹੋਇਆ ਜੀ।
ਹੂੰ ਹੂੰ
ਇਹ ਇਕੱਲਾ ਹੀ ਕਿਸਾਨ ਕਿਉਂ ਅੱਗੇ ਆ ਜਾਂਦਾ ਜੀ?
ਜੀ
ਕਿਆ ਇਹੀ ਇਕੱਲੀ ਕੌਮ ਦਲੇਰ ਆ, ਬਾਕੀ ਸਾਰਿਆਂ ਨੇ ਚੂੜੀਆਂ ਪਾਈਆਂ ਜੀ? ਇਹ ਤਾਂ ਸਿੱਧੇ ਸ਼ਬਦਾਂ 'ਚ ਕਹੂੰਗੇ ਜੀ। ਦੇਖੋ ਇਹਨਾਂ ਦੇ ਨਾਲ ਲੱਗਣਾ ਚਾਹੀਦਾ ਤਾਂ ਜੋ ਸਰਕਾਰਾਂ ਨੂੰ ਮਾੜਾ ਮੋਟਾ ਪਤਾ ਚੱਲ ਸਕੇ ਵੀ ਇਕੱਲਾ ਹੀ ਕਿਸਾਨ ਦੁਖੀ ਨਹੀਂ, ਸਾਰੇ ਦੁਖੀ ਹੈ।
ਹੂੰ
ਜੇ ਅਸੀਂ ਕਹੂੰਗੇ ਵੀ ਇਕੱਲਾ ਕਿਸਾਨ ਬੋਲੂਗਾ, ਬੋਲ ਕੇ ਹਟ ਜਾਊਗਾ, ਮਿਲੇ ਕੁਛ ਨਾ ਮਿਲੇ, ਕਿਸਾਨਾਂ ਨੇ ਦਵਾ ਤਾਂ ਠੀਕ ਆ, ਨਹੀਂ ਅਸੀਂ ਬੈਠੇ ਰਹੋਗੇ।
ਜੀ ਹੂੰ
ਦੇਖੋ ਇਹ ਸੋਚਣਾ ਕਿਤੇ ਨਾ ਕਿਤੇ ਸਾਡਾ ਪਿੱਛੇ ਲੈ ਜਾਂਦਾ ਜੀ ਸਾਨੂੰ।
ਬਿਲਕੁਲ ਜੀ, ਬਿਲਕੁਲ। ਦੇਖੋ, ਇੱਕ ਪਾਸੇ ਆਪਣੇ ਲੀਡਰ ਹੋ ਗਏ, ਸੀਐਮ ਭਗਵੰਤ ਮਾਨ ਵੀ ਹੋ ਗਏ, ਬਹੁਤ ਲੀਡਰ ਜਿਹੜੇ ਨੇ ਅੱਜ ਉਹ ਜਗ੍ਹਾ ਜਗ੍ਹਾ ਜਾ ਕੇ ਝੰਡੇ ਲਹਿਰਾ ਰਹੇ ਨੇ, ਤਾਂ ਇੱਥੇ ਕਿਸਾਨਾਂ ਦੇ ਵੱਲੋਂ ਦੇਖੋ ਅੱਜ ਵੀ ਰੋਡ ਦੇ ਉੱਤੇ ਉੱਤਰ ਕੇ ਮਾਰਚ ਕੱਢਿਆ ਜਾ ਰਿਹਾ। ਤਾਂ ਇੱਥੇ ਕੀ ਲੱਗਦਾ ਹੈ ਕਿ ਸਰਕਾਰਾਂ ਨੂੰ ਵੀ ਇਹਨਾਂ ਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਹੈ? ਕੇਂਦਰ ਸਰਕਾਰ ਤੋਂ ਤਾਂ ਚਲੋ ਉਮੀਦ ਹੈ ਹੀ ਨਹੀਂ, ਬਲਕਿ ਸੂਬਾ ਸਰਕਾਰਾਂ ਨੂੰ ਤਾਂ ਇੱਥੇ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਚਾਹੀਦਾ ਹੈ।
ਬਿਲਕੁਲ ਜਦ ਚੱਲਣਾ ਚਾਹੀਦਾ ਮੈਡਮ। ਮੈਂ ਤਾਂ ਇਹ ਚੈਨਲ ਤੇ ਬਹੁਤ ਵਾਰ ਗੱਲ ਕੀਤੀ ਹੈ ਵੀ ਜਿਹੜੇ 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 ਮਤਲਬ ਮਸਲੇ ਪਿੱਛੇ ਧਰਨੇ ਲੱਗੇ ਹੋਏ ਆ, ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ, ਲੋਕਾਂ ਦੀਆਂ ਸ਼ਹੀਦੀਆਂ ਹੋਈਆਂ, ਪਿਛਲੇ ਧਰਨੇ 'ਚ ਵੀ, ਹੁਣ ਵਾਲੇ ਧਰਨਿਆਂ 'ਚ ਵੀ, ਉਹ ਇਕੱਲੇ ਪੰਜਾਬ ਦੇ ਕਿਸਾਨ ਦਾ ਮਸਲਾ ਨਹੀਂ ਜੀ ਹੈ, ਇਕੱਲੇ ਪੰਜਾਬ ਦੇ ਲੋਕਾਂ ਦਾ ਮਸਲਾ ਨਹੀਂ ਜੀ ਹੈ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦਾ, ਹਿੰਦੁਸਤਾਨ ਦੇ ਲੋਕਾਂ ਦਾ ਮਸਲਾ ਹੈ ਜੀ।
ਹੂੰ ਜੀ ਹੂੰ
ਅਗਰ ਤੁਸੀਂ ਇਕੱਠੇ ਨਹੀਂ ਹੋਵੋਗੇ ਤਾਂ ਇਹ ਸਰਕਾਰਾਂ ਏਦਾਂ ਹੀ ਸਾਨੂੰ ਮਿੱਠੀਆਂ ਗੋਲੀਆਂ ਦਿੰਦੀਆਂ ਜਾਣਗੀਆਂ ਜਾਂ ਸਾਡੀਆਂ ਗੱਲਾਂ ਨੂੰ ਇਗਨੋਰ ਕਰਦੀਆਂ ਜਾਣਗੀਆਂ, ਸਾਡੇ ਮਸਲੇ ਹੱਲ ਨਹੀਂ ਹੋਣਗੇ।
ਹੂੰ
ਜਿੰਨਾ ਚਿਰ ਸਾਡੇ 'ਚ ਇਕਜੁੱਟਤਾ ਨਹੀਂ ਹੁੰਦੀ, ਸਾਡੇ ਲੋਕਾਂ 'ਚ ਇਕਜੁੱਟਤਾ ਨਹੀਂ ਹੁੰਦੀ, ਉਨਾ ਚਿਰ ਸਰਕਾਰ ਆ ਜਿਹੜੀ ਕਿਤੇ ਨਾ ਕਿਤੇ ਉਹ ਮਤਲਬ ਸਾਡੀਆਂ ਗੱਲਾਂ ਨਾਲ ਜਾਂ ਸਾਡੀਆਂ ਮੰਗਾਂ ਨਹੀਂ ਜੀ ਮੰਨ ਸਕਦੀ ਸਾਡੇ ਹਿਸਾਬ ਨਾਲ ਜੀ।
ਬਿਲਕੁਲ ਜੀ, ਬਿਲਕੁਲ।
ਤੇ ਇੱਕ ਪਾਸੇ ਦੇਖੋ ਕਿਸਾਨਾਂ ਨੇ ਅੱਜ ਇੱਥੇ ਸੰਘਰਸ਼ ਕੀਤਾ, ਦੁਬਾਰਾ ਟਰੈਕਟਰ ਮਾਰਚ ਕੱਢੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵਿਤਕਰਾ ਕਰਦੀ ਹੈ। ਤਾਂ ਇੱਥੇ ਦੇਖੋ ਕਿਸਾਨ ਵਾਰ-ਵਾਰ ਇੱਕੋ ਹੀ ਸਵਾਲ ਕਰਦੇ ਨੇ, ਇੱਕੋ ਹੀ ਚੀਜ਼ ਬੋਲਦੇ ਨੇ ਕਿ ਕੇਂਦਰ ਸਰਕਾਰ ਦਾ ਵਿਤਕਰਾ ਜਿਹੜਾ ਹੈ ਉਹ ਚੱਲਦਾ ਹੈ ਪੰਜਾਬ ਦੇ ਨਾਲ। ਤਾਂ ਕੀ ਲੱਗਦਾ ਹੈ ਕਿ ਇੱਥੇ ਕੇਂਦਰ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਹੈ, ਕਿਉਂਕਿ ਅੱਜ ਵੀ ਕਿਸਾਨ ਆਪਣੇ ਸੰਘਰਸ਼ ਹੀ ਕਰ ਰਹੇ ਨੇ। ਇੱਕ ਆਪਾਂ ਕਹਿ ਦਿੰਦੇ ਹਾਂ ਕਿ ਅੰਨਦਾਤਾ, ਅੰਨਦਾਤਾ ਦੀ ਜਿੰਨੀ ਰਿਸਪੈਕਟ ਬਣਦੀ ਹੈ ਉਨੀ ਰਿਸਪੈਕਟ ਇਹਨਾਂ ਨੂੰ ਦਿੱਤੀ ਨਹੀਂ ਜਾ ਰਹੀ। ਕੀ ਲੱਗਦਾ ਹੈ?
ਮੈਡਮ ਦੇਖੋ, ਉਹੀ ਗੱਲ ਆ ਜਾਂਦੀ ਹੈ, ਜਿੰਨਾ ਚਿਰ ਸਾਡੇ 'ਚ ਏਕਾ ਨਹੀਂ ਜੀ ਹੁੰਦਾ। ਜੇ ਹੁਣ ਤੁਸੀਂ ਕਿਸਾਨਾਂ ਦੀ ਵੀ ਗੱਲ ਕਰਦੇ ਹੋ, ਜਥੇਬੰਦੀ ਦੀ ਗੱਲ ਕਰਦੇ ਹੋ, ਉਹਨਾਂ 'ਚ ਵੀ ਏਕਾ ਨਹੀਂ ਜੀ ਹੈ।
ਹੂੰ ਜੀ
ਕਿਤੇ ਨਾ ਕਿਤੇ ਉਹ ਵੀ ਕਮਜ਼ੋਰੀਆਂ ਸਰਕਾਰ ਨੂੰ ਦਿਖ ਜਾਂਦੀਆਂ, ਲੋਕ ਦਿਖਾ ਦਿੰਦੇ ਆ ਜੀ।
ਹੂੰ
ਕੋਈ ਕਿਸੇ ਚੀਜ਼ ਪਿੱਛੇ ਬੋਲਦਾ, ਕੋਈ ਕਿਸੇ ਚੀਜ਼ ਪਿੱਛੇ ਲੜਦਾ, ਉੱਥੇ ਬੈਠੇ ਰਹਿੰਦੇ ਆ ਮਾਤੜ ਤੋਂ ਮਾਤੜ ਵਿਚਾਰੇ ਜਿਹੜੇ ਮਜ਼ਦੂਰ ਵਰਗ ਦੇ ਲੋਕ ਹੁੰਦੇ ਆ, ਜਿਹੜੇ ਉੱਪਰ ਵਾਲੇ ਕਿਸਾਨ ਜਥੇਬੰਦੀਆਂ ਦੇ ਲੋਕ ਹੁੰਦੇ ਆ ਜਾਂ ਉਹਨਾਂ ਦੇ ਪਰਿਵਾਰ ਹੁੰਦੇ ਆ, ਉਹ ਕਿਤੇ ਨਾ ਕਿਤੇ ਐਸ਼ੋ ਆਰਾਮ 'ਚ ਹੁੰਦੇ ਆ। ਦੇਖੋ, ਅਸੀਂ ਕਿਸੇ ਦੇ ਕਮੈਂਟ ਨਹੀਂ ਮਾਰਦੇ। ਅਗਰ ਸਾਰਿਆਂ ਦਾ ਏਕਾ ਹੋਊਗਾ, ਸਾਰੇ ਘਰਾਂ ਚੋਂ ਨਿਕਲ ਕੇ ਬਾਹਰ ਆਉਣਗੇ, ਸਰਕਾਰਾਂ ਦੇ ਖਿਲਾਫ ਬੋਲਣਗੇ, ਸਰਕਾਰਾਂ ਦੇ ਖਿਲਾਫ ਆਵਾਜ਼ ਚੱਕਣਗੇ, ਕਿਤੇ ਨਾ ਕਿਤੇ ਆਪਣੀ ਬੁਰਾਈ ਵਾਸਤੇ ਆਵਾਜ਼ ਚੱਕਣਗੇ, ਸਾਡੇ ਤੇ ਬੁਰਾਈ ਹੋ ਰਹੀ ਹੈ, ਬੁਰਾਈ ਨਾ ਹੋਵੇ, ਤਦ ਜਾ ਕੇ ਕਿਤੇ ਨਾ ਕਿਤੇ ਸਰਕਾਰਾਂ ਦੇ ਕੰਨ ਤੇ ਜੂੰ ਸਰਕਦੀ ਹੁੰਦੀ ਹੈ ਮੈਡਮ।
ਹੂੰ ਬਿਲਕੁਲ ਜੀ, ਬਿਲਕੁਲ। ਤੇ ਕਿਸਾਨੀ ਅੰਦੋਲਨ ਦੀ ਵੀ ਜੇਕਰ ਆਪਾਂ ਗੱਲ ਕਰੀਏ, ਕਿਸਾਨੀ ਅੰਦੋਲਨ ਫਰਵਰੀ ਤੋਂ ਸ਼ੁਰੂ ਹੋਇਆ ਹੋਇਆ ਹੈ ਤੇ ਇੱਥੇ ਅਫਸੋਸ ਦੀ ਗੱਲ ਇਹ ਹੈ ਕਿ ਅਜੇ ਵੀ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ। ਕਿਉਂ? ਕਿਉਂਕਿ ਆਪਾਂ ਇੱਥੇ ਕਹਿ ਸਕਦੇ ਹਾਂ ਕਿ ਕੇਂਦਰ ਸਰਕਾਰ ਨੂੰ ਇਹਨਾਂ ਵਿਸ਼ਿਆਂ ਦੇ ਉੱਤੇ ਸੋਚਣਾ ਚਾਹੀਦਾ ਸੀ, ਜਿਹੜੀ ਕਿਤੇ ਨਾ ਕਿਤੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਸੀ, ਪਰ ਦੇਖੋ ਮਸਲਾ ਅਜੇ ਵੀ ਬਣਿਆ ਹੋਇਆ ਹੈ। ਤਾਂ ਕੀ ਲੱਗਦਾ ਇੱਥੇ ਕਿਸਾਨ ਵੀ ਸਰਕਾਰਾਂ ਤੋਂ ਕਾਫੀ ਹੱਦ ਤੱਕ ਨਿਰਾਸ਼ ਹੁਣ ਨਜ਼ਰ ਆ ਰਹੇ ਨੇ?
ਬਿਲਕੁਲ ਮੈਡਮ, ਨਿਰਾਸ਼ ਹੀ ਰਹਿਣਗੇ ਜੀ ਜਿੰਨਾ ਚਿਰ ਸਾਡੇ ਲੋਕਾਂ 'ਚ ਜਾਂ ਕਿਸਾਨਾਂ 'ਚ ਖੁਦ 'ਚ ਏਕਾ ਨਹੀਂ ਹੁੰਦਾ ਜਾਂ ਖੁਦ ਪੂਰੇ ਆਪਣੇ ਭਾਰਤ ਦੇ ਕਿਸਾਨਾਂ 'ਚ ਏਕਾ ਨਹੀਂ ਜੀ ਹੁੰਦਾ।
ਜੀ ਹੂੰ
ਦੇਖੋ, ਸਰਕਾਰ ਨੂੰ ਵੀ ਪਤਾ ਹੈ ਵੀ ਜਿਹੜੇ ਪੰਜਾਬ ਦੇ ਕਿਸਾਨ ਜਿਹੜੇ ਗੱਲਾਂ ਜਿਹੜੀਆਂ ਮੰਗਾਂ ਮੰਨ ਆਪਣੇ ਮੰਗ ਰਹੇ ਆ ਜਾਂ ਜਿਹੜੀਆਂ ਸਾਤੋਂ ਮਨਵਾ ਰਹੇ ਆ ਸਰ, ਉਹ ਇਕੱਲੇ ਪੰਜਾਬ ਦੇ ਨਹੀਂ, ਬਾਕੀ ਸੂਬਿਆਂ ਦੀ ਵੀ, ਬਾਕੀ ਸੂਬੇ ਨਹੀਂ ਜੀ ਬੋਲਦੇ।
ਹੂੰ
ਚਲੋ ਹੋਇਆ ਇੱਕਾ ਦੁੱਕਾ ਕੋਈ ਉੱਪਰ ਤੇ ਉਹਨਾਂ ਦੇ ਨਾਲ ਲੱਗਦਾ ਹੋਊਗਾ, ਹਮਾਇਤ ਕਰਦਾ ਹੋਊਗਾ, ਲੇਕਿਨ ਸਾਹਮਣੇ ਖੁੱਲ੍ਹ ਕੇ ਤਾਂ ਇਕੱਲਾ ਪੰਜਾਬ ਹੀ ਆਉਂਦਾ ਜੀ। ਜੇ ਸਾਰੇ ਵਿਸ਼ਿਆਂ ਤੇ ਇਕੱਲਾ ਪੰਜਾਬ ਹੀ ਬੋਲੂਗਾ ਜਾਂ ਪੰਜਾਬ ਹੀ ਮੰਗਾਂ ਰੱਖੂਗਾ ਜੀ, ਸਾਨੂੰ ਨਹੀਂ ਜੀ ਲੱਗਦਾ ਵੀ ਸਰਕਾਰ ਕੁਛ ਕਰ ਸਕੂਗੀ, ਕਿਉਂਕਿ ਏਕਾ ਨਹੀਂ ਜੀ, ਚੱਕਰ ਇਹ ਹੈ ਜੀ।
ਹੂੰ ਬਿਲਕੁਲ ਜੀ, ਬਿਲਕੁਲ। ਏਕਾ ਹੋਣਾ ਹਾਲਾਂਕਿ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇੱਥੇ ਕਿਸਾਨੀ ਅੰਦੋਲਨ ਦੀ ਦੇਖੋ ਗੱਲ ਆਪਾਂ ਕਰ ਰਹੇ ਹਾਂ ਤਾਂ ਅੱਜ ਵੀ ਹੁਣ ਹਾਲ ਹੀ ਦੀ ਇਹ ਜਿਹੜੀ ਖਬਰ ਵੱਡੀ ਹੈ ਕਿ ਇੱਥੇ ਕਿਸਾਨਾਂ ਨੇ ਟਰੈਕਟਰ ਮਾਰਚ ਕੱਢਿਆ, ਅੰਮ੍ਰਿਤਸਰ ਦੇ ਵਿੱਚ ਸ਼ੁਰੂ ਹੋਇਆ, ਅਟਾਰੀ ਬਾਰਡਰ ਤੋਂ ਲੈ ਕੇ ਵਾਹਗਾ ਬਾਰਡਰ ਤੱਕ, ਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡੇ ਪੱਧਰ ਤੇ ਕਿਸਾਨ ਜਿਹੜੇ ਨੇ ਉਹ ਇੱਕ ਦੂਜੇ ਦਾ ਸਾਥ ਦਿੰਦੇ ਤਾਂ ਨਜ਼ਰ ਆਉਂਦੇ ਨੇ। ਪਰ ਇੱਥੇ ਗੱਲ ਉਹੀ ਹੈ ਕਿ ਸਰਕਾਰਾਂ ਇਹਨਾਂ ਚੀਜ਼ਾਂ ਨੂੰ ਕਦੇ ਵੀ ਧਿਆਨ ਦੇ ਨਾਲ ਨਹੀਂ ਦੇਖਦੀਆਂ, ਕਿਉਂਕਿ ਜੇਕਰ ਦੇਖਦੀਆਂ ਤਾਂ ਇਹਨਾਂ ਦੇ ਮਸਲਿਆਂ ਦਾ ਹੱਲ ਕੱਢਣ ਦੀ ਕੋਸ਼ਿਸ਼ ਜ਼ਰੂਰ ਕਰਦੀਆਂ। ਤਾਂ ਅੱਜ ਬਹੁਤ ਸਾਰੇ ਕਿਸਾਨਾਂ ਨੇ ਹਰ ਸ਼ਹਿਰ ਦੇ ਵਿੱਚ ਹੀ ਤਕਰੀਬਨ, ਜਿੱਦਾਂ ਕਿ ਮੈਂ ਦੱਸਿਆ ਹੈ ਲਾਈਵ ਪ੍ਰੋਗਰਾਮ ਦੇ ਵਿੱਚ ਕਿ ਹਰ ਸ਼ਹਿਰ ਦੇ ਵਿੱਚ ਟਰੈਕਟਰ ਮਾਰਚ ਜਿਹੜਾ ਹੈ ਕੱਢਿਆ ਗਿਆ ਹੈ। ਅੰਮ੍ਰਿਤਸਰ ਹੋਵੇ, ਤਰਨਤਾਰਨ ਹੋਵੇ, ਅਨੰਦਪੁਰ ਸਾਹਿਬ ਹੋਵੇ ਜਾਂ ਫਿਰ ਹੋਰ ਸ਼ਹਿਰ ਹੋਣ ਵੱਡੇ ਜਿਹੜੇ ਆਪਣੇ ਨੇ, ਤਾਂ ਇੱਥੇ ਕਿਸਾਨਾਂ ਵੱਲੋਂ ਇੱਕ ਹੀ ਚੀਜ਼ ਕਹੀ ਜਾਂਦੀ ਹੈ ਕਿ ਮਤਰੇਈ ਮਾਂ ਵਾਲਾ ਵਿਵਹਾਰ ਪੰਜਾਬ ਦੇ ਨਾਲ ਹੀ ਕਿਉਂ? ਤਾਂ ਇੱਥੇ ਸ਼ਰਮਾ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਅਜਿਹੇ ਕਿਹੜੇ ਕਾਰਨ ਨੇ ਜਿਨ੍ਹਾਂ ਦੇ ਕਰਕੇ ਕੇਂਦਰ ਸਰਕਾਰ ਪੰਜਾਬ ਦੇ ਨਾਲ ਅਜਿਹਾ ਵਿਤਕਰਾ ਕਰਦੀ ਹੈ? ਕਿਉਂਕਿ ਇਹ ਸਿਰਫ ਕਿਸਾਨੀ ਅੰਦੋਲਨ ਨਹੀਂ, ਬਲਕਿ ਹੁਣ ਆਪਾਂ ਜਦੋਂ ਬਜਟ ਪੇਸ਼ ਹੋਇਆ ਹੈ ਤਾਂ ਬਜਟ ਦੇ ਵਿੱਚ ਵੀ ਇਹ ਚੀਜ਼ ਦੇਖਣ ਨੂੰ ਮਿਲੀ ਹੈ।
ਦੇਖੋ ਮੈਡਮ, ਬਜਟ ਦੇ ਵਿੱਚ ਵੀ ਦੇਖ ਲਓ ਕਿੰਨਾ ਜਿਹੜਾ ਧੱਕਾ ਹੋ ਰਿਹਾ।
ਹੂੰ
ਸਾਡੇ ਕਿੰਨੇ ਜਿਹੜੇ ਮਤਲਬ ਇੱਕ ਦੋ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਸੀਗੇ, ਚਰਨਜੀਤ ਚੰਨੀ, ਆਪਣੇ ਮੀਤ ਹੇਅਰ ਹੋ ਗਏ, ਆਪਣੇ ਰਾਜਾ ਵੜਿੰਗ ਜੀ ਹੋ ਗਏ, ਇਹ ਕਿਤੇ ਨਾ ਕਿਤੇ ਬੋਲੇ ਆ ਮੈਡਮ।
ਜੀ। ਹੂੰ ਹੂੰ
ਦੇਖੋ ਉੱਥੇ ਵੀ ਕਿੰਨਾ ਜਿਹੜਾ ਧੱਕਾ ਕੀਤਾ ਜਾ ਰਿਹਾ। ਦੇਖੋ ਓਲੰਪਿਕ ਪੈਰਿਸ ਚੱਲ ਰਿਹਾ ਜੀ, ਉਹਦੇ ਵਿੱਚੋਂ ਖਿਡਾਰੀ ਗਏ ਆ ਮੈਡਮ ਸੂਬਿਆਂ ਚੋਂ, ਅਲੱਗ-ਅਲੱਗ ਸੂਬਿਆਂ ਚੋਂ ਜੀ।
ਜੀ। ਹੂੰ
ਖਿਡਾਰੀਆਂ ਦਾ ਕੋਟਾ ਕਿਹੜੇ ਹਿਸਾਬ ਨਾਲ ਦੇ ਆ ਜੀ? ਦੇਖੋ ਹਰਿਆਣੇ ਦੇ ਵਿੱਚੋਂ ਤੇਈ ਖਿਡਾਰੀ ਗਏ ਆ ਜੀ, ਪੰਜਾਬ ਚੋਂ ਉੱਨੀ ਖਿਡਾਰੀ ਗਏ ਆ ਜੀ, ਕਿਤੇ ਨਾ ਕਿਤੇ ਹੋਰ ਸੂਬਿਆਂ ਚੋਂ ਵੀ ਗਏ ਆ।
ਹੂੰ
ਲੇਕਿਨ ਜਿੱਥੇ ਦਾ ਮੋਦੀ, ਮੇਰੇ ਹੁਣ ਮੇਰੇ ਯਾਦ ਨਹੀਂ ਗੁਜਰਾਤ ਦਾ ਪਤਾ ਨਹੀਂ ਕਿਹੜਾ ਮੈਡਮ, ਉੱਥੋਂ ਤਾਂ ਸਿਰਫ ਦੋ ਦੋ ਖਿਡਾਰੀ ਗਏ ਆ ਜੀ।
ਹੂੰ
ਉੱਕੋ ਹਰਿਆਣੇ ਨੂੰ ਦਿੱਤਾ ਗਿਆ ਨੜਿਨਵੇਂ ਕਰੋੜ, ਪੰਜਾਬ ਨੂੰ ਦਿੱਤਾ ਗਿਆ ਸੌ ਇੱਕ ਸੌ ਚਾਰ ਕਰੋੜ ਦੇ ਨੇੜੇ ਤੇੜੇ ਖਿਡਾਰੀਆਂ ਵਾਸਤੇ।
ਜੀ।
ਜਿਹੜਾ ਉਹ ਜਿੱਥੋਂ ਦੇ ਉਹ ਦੋ ਖਿਡਾਰੀ ਗਏ ਆ ਮੈਡਮ, ਉੱਥੇ ਦਾ ਪੌਣੇ ਸੱਤ ਸੌ ਕਰੋੜ ਦੇ ਨੇੜੇ ਤੇੜੇ ਜਿਹੜਾ ਖਿਡਾਰੀਆਂ ਵਾਸਤੇ ਪੈਸਾ ਦਿੱਤਾ ਗਿਆ।
ਹੂੰ ਹੂੰ
ਉੱਥੇ ਵੀ ਤੁਸੀਂ ਦੇਖੋ ਖਿਡਾਰੀ ਤਾਂ ਤੁਸੀਂ ਤੁਹਾਡੇ ਤੇ ਜਾ ਰਹੇ ਆ ਦੋ, ਪੈਸਾ ਕਿੰਨਾ ਦੇ ਰਹੇ ਆ ਤੁਸੀਂ?
ਜੀ।
ਸਾਢੇ ਛੇ ਸੌ ਪੌਣੇ ਸੱਤ ਸੌ ਕਰੋੜ ਜੀ।
ਹੂੰ
ਕਿਤੇ ਨਾ ਕਿਤੇ ਜਿਹੜਾ ਇਹ ਵਿਤਕਰਾ ਹੈ ਉਹ ਨਹੀਂ ਹੋਣਾ ਚਾਹੀਦਾ। ਇਸ ਤਾਂ ਕਹਿੰਦੇ ਵੀ ਹੋਰ ਸੂਬਿਆਂ ਦੇ ਮੈਂਬਰ ਪਾਰਲੀਮੈਂਟ ਵੀ ਬੋਲਣ, ਹੋਰ ਸੂਬਿਆਂ ਦੇ ਲੋਕ ਵੀ ਬੋਲਣ, ਤਦ ਜਾ ਕੇ ਇਹਨਾਂ ਚੀਜ਼ਾਂ ਦਾ ਕਿਤੇ ਨਾ ਕਿਤੇ ਮਸਲਾ ਹੱਲ ਹੋ ਸਕਦਾ ਜੀ।
ਬਿਲਕੁਲ ਜੀ, ਬਿਲਕੁਲ। ਤਾਂ ਜਾ ਕੇ ਦੇਖੋ, ਇਹ ਤਾਂ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਇੱਥੇ ਕਿ ਫਿਰ ਜਾ ਕੇ ਕਿਤੇ ਇਹ ਮਸਲੇ ਹੱਲ ਹੋ ਸਕਦੇ ਨੇ। ਪਰ ਅਫਸੋਸ ਦੀ ਗੱਲ ਇਹ ਹੈ, ਸਰਕਾਰਾਂ ਇਹਨਾਂ ਚੀਜ਼ਾਂ ਦੇ ਉੱਤੇ ਕਦੀ ਸੋਚ ਵਿਚਾਰ ਕਰਦੀ ਹੀ ਨਹੀਂ, ਕਿਉਂਕਿ ਜਦੋਂ ਜਦੋਂ ਇੱਥੇ ਕੋਈ ਵੀ ਕਿਸਾਨ ਹੋਵੇ ਭਾਵੇਂ ਆਮ ਜਨਤਾ ਹੋਵੇ, ਧਰਨਿਆਂ ਤੇ ਉਤਰਦੀ ਹੈ, ਸੰਘਰਸ਼ ਤੇ ਉਤਰਦੀ ਹੈ, ਤਾਂ ਉਹਨਾਂ ਦੇ ਨਾਲ ਹੈ ਨਾ ਬੁਰਾ ਵਿਤਕਰਾ ਕੀਤਾ ਜਾਂਦਾ ਹੈ। ਜਿੱਦਾਂ ਕਿ ਆਪਾਂ ਇਸ ਕਿਸਾਨੀ ਅੰਦੋਲਨ ਦੇ ਦੌਰਾਨ ਦੇਖ ਹੀ ਚੁੱਕੇ ਹਾਂ ਕਿਸ ਤਰੀਕੇ ਦੇ ਨਾਲ ਤਸ਼ੱਦਦ ਉਹਨਾਂ ਦੇ ਉੱਤੇ ਢਾਈ ਗਈ ਸੀ।
ਮੈਡਮ ਬਿਲਕੁਲ ਢਾਉਣੇ ਆ ਜੀ।
ਹੂੰ
ਦੇਖੋ ਕਿਤੇ ਵੀ ਕਿਸਾਨ ਬੈਠਦਾ, ਲਾਠੀ ਚਾਰਜ ਹੋ ਗਿਆ ਜੀ, ਤੁਹਾਡੀ ਆਹ ਜਿਹੜੀ ਬੁਛਾੜਾਂ ਹੋ ਗਈਆਂ ਪਾਣੀ ਦੀਆਂ, ਕਿਤੇ ਨਾ ਕਿਤੇ ਨਕਲੀ ਫਾਇਰਿੰਗ, ਕਿਤੇ ਨਾ ਕਿਤੇ ਉਹਦੇ ਵਿੱਚ ਅਸਲੀ ਵੀ ਹੋਈ ਆ, ਸਾਡੇ ਜਵਾਨ ਵੀ ਮਰੇ ਆ ਜੀ।
ਜੀ। ਹੂੰ ਹੂੰ
ਸਾਢੇ ਸੱਤ ਸੌ ਅੱਠ ਸੌ ਪਹਿਲਾ ਜਿਹੜਾ ਸਾਡਾ ਪੰਜਾਬ ਦਾ ਬੰਦਾ ਜਿਹੜਾ ਕਿਤੇ ਨਾ ਕਿਤੇ ਸ਼ਹੀਦ ਹੋ ਚੁੱਕਿਆ, ਨੌਜਵਾਨ ਸਾਡੇ ਸ਼ਹੀਦ ਹੋ ਚੁੱਕੇ ਆ, ਵਿੱਚੇ ਬਜ਼ੁਰਗ ਸ਼ਹੀਦ ਹੋ ਚੁੱਕੇ ਆ।
ਜੀ।
ਕਿੰਨੀਆਂ ਜਿਹੜੀਆਂ ਸ਼ਹਾਦਤਾਂ ਜਿਹੜੀਆਂ ਹੁਣ ਇਸ ਟਾਈਮ ਹੋਈਆਂ, ਇਸ ਮੋਰਚੇ 'ਚ ਹੋਈਆਂ।
ਹੂੰ
ਮੈਡਮ ਸਰਕਾਰਾਂ ਨੂੰ ਸਾਨੂੰ ਨਹੀਂ ਜੀ ਲੱਗਦਾ ਇੰਨਾ ਫਰਕ ਪੈਂਦਾ ਪੈਣਾ। ਸਰਕਾਰਾਂ ਨੂੰ ਜਦ ਫਰਕ ਪੈਣਾ ਜੀ ਜਦ ਸਾਰਿਆਂ ਦਾ ਗੱਲ ਉੱਥੇ ਘੁੰਮ ਕੇ ਆ ਜਾਂਦੀ ਹੈ, ਸਾਰਿਆਂ ਦਾ ਏਕਾ ਹੋਊਗਾ, ਸਾਰਿਆਂ ਦੇ ਮਨਾਂ 'ਚ ਇਮਾਨਦਾਰੀ ਹੋਊਗੀ, ਤਦ ਜਾ ਕੇ ਸਰਕਾਰਾਂ ਕਿਤੇ ਨਾ ਕਿਤੇ ਸੋਚਦੀਆਂ ਹੁੰਦੀਆਂ।
ਹੂੰ ਹੂੰ
ਨਹੀਂ ਸਰਕਾਰਾਂ ਨੂੰ ਵੀ ਪਤਾ ਵੀ ਇੱਕ ਨੂੰ ਦੇਤਾ, ਇੱਕ ਨੂੰ ਛੱਡਤਾ, ਤੇ ਦੂਆ ਬੋਲੇ, ਅੱਠ ਬੰਦੇ ਨਹੀਂ ਬੋਲਿਆ, ਚਾਰ ਬੰਦੇ ਬੋਲੇ, ਅੱਠ ਬੰਦੇ ਨਹੀਂ ਬੋਲੇ, ਤਾਂ ਕਿਤੇ ਨਾ ਕਿਤੇ ਸਰਕਾਰਾਂ ਅੱਗੇ।
ਬਿਲਕੁਲ ਜੀ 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 ਇੱਥੇ ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਹੈ ਉਹ ਕਰਦੇ ਹਾਂ। ਹੈਲੋ।
ਹੈਲੋ,
ਹੈਲੋ, ਨਮਸਕਾਰ ਮੈਡਮ,
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ, ਰਜਿੰਦਰ।
ਹਾਂਜੀ, ਮਲ ਇੱਥੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਰਾਜਿੰਦਰ ਜੀ। ਕੀ ਕਹਿਣਾ ਚਾਹੋਗੇ?
Thank
ਸਭ ਤੋਂ ਪਹਿਲਾਂ ਤਾਂ ਇੱਥੇ ਅੱਜ ਦਾ ਆਪਣਾ ਜੋ ਵਿਸ਼ਾ ਹੈ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਹੈ। ਜਿੱਥੇ ਆਜ਼ਾਦੀ ਦਾ ਜਸ਼ਨ ਮਨਾਇਆ ਜਾ ਰਿਹਾ ਅੱਜ ਪੂਰੇ ਦੇਸ਼ 'ਚ, ਉੱਥੇ ਆਪਣੇ ਕਿਸਾਨ ਅੱਜ ਵੀ ਟਰੈਕਟਰ ਮਾਰਚ ਕੱਢ ਰਹੇ ਨੇ ਆਪਣੀਆਂ ਹੱਕਾਂ ਨੂੰ ਲੈ ਕੇ, ਮੰਗਾਂ ਨੂੰ ਲੈ ਕੇ, ਤਾਂ ਕੀ ਲੱਗਦਾ ਹੈ?
ਮੈਡਮ, ਮੈਂ ਤਾਂ ਦੇਖ ਕੇ ਤਾਂ ਮੇਰੀ ਆਪਣੀ ਦੁਕਾਨ ਮੂਹਰੇ ਵੀ ਕਿਸਾਨ ਮਾਰਚ, ਇਹਨਾਂ ਦਾ ਟਰੈਕਟਰ ਮਾਰਚ ਲੰਘਿਆ ਸੀ।
ਜੀ।
ਮੈਂ ਤਾਂ ਦੇਖ ਕੇ ਇਸ ਗੱਲ ਤੇ ਹੈਰਾਨ ਹੋ ਗਿਆ ਕਿ ਐਡੇ ਵੱਡੇ ਵੱਡੇ ਟਰੈਕਟਰ, ਜਦੋਂ ਕਿ ਜ਼ਮੀਨ ਦੀ ਵੰਡ ਪੈ ਪੈ ਕੇ ਜ਼ਮੀਨਾਂ ਥੋੜੀਆਂ ਹੋ ਗਈਆਂ, ਤਾਂ ਐਡੇ ਐਡੇ ਟਰੈਕਟਰ ਲੈਣ ਦੀ ਜ਼ਿਮੀਂਦਾਰਾਂ ਨੂੰ ਜਾਂ ਕਿਸਾਨਾਂ ਨੂੰ ਲੋੜ ਨਹੀਂ ਹੈਗੀ।
ਹੂੰ ਹੂੰ ਹੂੰ
ਜਿਹਤੇ ਦਸ ਦਸ ਬਾਰਾਂ ਬਾਰਾਂ ਲੱਖ ਰੁਪਈਆ ਖਰਚ ਹੋ ਕੇ ਉੱਤੇ ਵਿਆਜ ਪੈਣ ਲੱਗ ਗਿਆ, ਤਾਂ ਇਹਨਾਂ ਦਾ ਬਚੂ ਕੀ?
ਜੀ। ਹੂੰ
ਮੈਂ ਤਾਂ ਇਸ ਗੱਲ ਨੂੰ ਦੇਖ ਕੇ ਬਹੁਤ ਹੀ ਦੰਗ ਰਹਿ ਗਿਆ ਮੈਡਮ।
ਜੀ।
ਮਤਲਬ ਔਰ ਸੁਝਾਅ ਦਿੰਦਾ ਵੀ ਐਡੇ ਵੱਡੇ ਵੱਡੇ ਟਰੈਕਟਰ ਆਪਾਂ ਲੈ ਕੇ ਘਰੇ ਦਰਵਾਜ਼ਿਆਂ 'ਚ ਖੜੇ ਕਰ ਲਏ ਤੇ ਉਹਨਾਂ ਦੇ ਉੱਤੇ ਲੱਖਾਂ ਰੁਪਈਆ ਆਪਾਂ ਨੂੰ ਵਿਆਜ ਪਈ ਜਾਂਦਾ।
ਹੂੰ
ਫੇਰ ਆਪਾਂ ਕਹਿੰਦੇ ਆ ਜੀ ਕਿਸਾਨ ਕਰਜ਼ਾ ਚੜ ਗਿਆ, ਖੁਦਕੁਸ਼ੀ ਕਰਕੇ ਮਾਫ, ਕਰਜ਼ਾ ਮਾਫ ਕਰੋ ਤੇ ਇੱਕ ਬੰਦੇ ਨੂੰ ਨੌਕਰੀ ਦਿਓ। ਜਿਹੜੇ ਇਹ ਵੱਡੇ ਟਰੈਕਟਰ ਨੇ, ਇਹ ਤਾਂ ਆਪਣੇ ਘਰੇ ਇੱਕ ਜਮਦੂਤ ਬੰਨ ਲਏ ਆਪਾਂ।
ਹੂੰ
ਮਤਲਬ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਜਿਹੜਾ ਤਾਂ ਚਲੋ ਹੋਰ ਕਹਿੰਦੇ ਸੀ ਵੀ ਵਿਆਹ ਵਿਆਹ ਤਾਂ ਸਾਰੇ ਕਰਦੇ ਨੇ, ਗੱਲ ਕਰਾਂ ਜਿਹੜਾ ਟਰੈਕਟਰਬਾਜੀ ਵਾਲੇ ਕੰਮ ਦੇ ਵਿੱਚ ਕੰਪੀਟੀਸ਼ਨ ਇੱਕ ਨੇ ਲਿਆਂਦਾ ਤਾਂ ਰੀਸ ਨਾਲ ਦੂਜਾ ਲਿਆਉਂਦਾ। ਜਦੋਂ ਜ਼ਮੀਨ ਤਾਂ ਘਟ ਗਈ ਮੈਡਮ, ਜ਼ਮੀਨ ਤਾਂ ਚਾਰ ਜਾਂ ਪੰਜ ਕਿੱਲੇ ਆ ਕਿਸੇ ਕਿਸਾਨ ਕੋਲੇ ਰਹਿ ਗਏ, ਤੇ ਟਰੈਕਟਰ ਉਹਨੇ ਐਡਾ ਕੀ ਕਰਨਾ ਹੈ?
ਹੂੰ ਜੀ, ਬਿਲਕੁਲ।
ਮਤਲਬ ਇਹ ਬਹੁਤ ਹੈਰਾਨੀ ਦੀ ਗੱਲ ਹੈ।
ਜੀ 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 ਬਿਲਕੁਲ। ਪਰ ਇੱਥੇ ਦੇਖੋ, ਕਿਸਾਨਾਂ ਦਾ ਅੱਜ ਇਹ ਵੀ ਕਹਿਣਾ ਹੈ ਕਿ ਇੱਥੇ ਕੇਂਦਰ ਸਰਕਾਰ ਜਿਹੜੀ ਹੈ ਵਿਤਕਰਾ ਕਰਦੀ ਹੈ ਸਾਡੇ ਨਾਲ ਹਰ ਵਾਰ ਹੀ। ਇੱਥੇ ਉਹਨਾਂ ਦਾ ਕਹਿਣਾ ਹੈ ਕਿ ਦੇਸ਼ ਭਾਵੇਂ ਆਜ਼ਾਦ ਹੋ ਚੁੱਕਿਆ ਹੈ, ਪਰ ਅੱਜ ਵੀ ਕਿਸਾਨੀ ਜਿਹੜੀ ਹੈ ਉਹ ਸਰਕਾਰਾਂ ਦੀ ਗੁਲਾਮ ਹੈ। ਕੀ ਲੱਗਦਾ ਹੈ?
ਹਾਂ ਦੇਖੋ ਮੈਡਮ, ਜਿਹੜਾ ਆਜ਼ਾਦ ਹੈ ਨਾ, ਜਿਹਨੂੰ ਆਪਾਂ ਕਹਿੰਦੇ ਆਜ਼ਾਦੀ, ਇੰਡੀਪੈਂਡੈਂਸ, ਉਹ ਇੰਗਲੈਂਡ ਦੇ ਸੰਵਿਧਾਨ ਵਿੱਚ ਕਿਤੇ ਲਿਖੀ ਨਹੀਂ ਹੈ ਵੀ ਹਿੰਦੁਸਤਾਨ ਆਜ਼ਾਦ ਹੈ।
ਹੂੰ ਜੀ। ਹੂੰ
ਉੱਥੇ ਲਿਖਿਆ ਹੋਇਆ ਚੇਂਜ ਆਫ ਪਾਵਰ, ਮਤਲਬ ਕੱਲੀਆਂ ਸ਼ਕਤੀਆਂ ਬਦਲਤੀਆਂ, ਆਪਣੀ ਜਿਹੜੀ ਉਹ ਆਜ਼ਾਦੀ ਹੈ ਉਹ ਹਲੇ ਆਜ਼ਾਦੀ ਬਾਕੀ ਹੈ।
ਜੀ। ਹੂੰ
ਜਿਹੜੀ ਦੇਸ਼ ਦੀ ਆਜ਼ਾਦੀ ਹੈ, ਆਪਣੇ ਨਾਗਰਿਕਾਂ ਦੀ ਆਜ਼ਾਦੀ ਹੈ, ਮਤਲਬ ਉਹ ਹਲੇ ਆਪਣੇ ਨੂੰ ਮਿਲੀ ਨਹੀਂ, ਉਹ ਉਹਦੇ ਵਿੱਚ ਸਮਾਂ ਲੱਗੂਗਾ।
ਹੂੰ ਜੀ।
ਉਹ ਆਪਾਂ ਨੂੰ ਇਹ ਸਮਝਾਉਂਦੇ ਨਹੀਂ ਹਨ, ਆਪਾਂ ਨੂੰ ਸਮਝਾਉਂਦੇ ਨਹੀਂ, ਇਸ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਫਿਰਦੇ ਹਾਂ, ਆਜ਼ਾਦੀ ਭਾਲਦੇ ਕਦੇ ਇੱਧਰ ਫਿਰਦੇ ਹਾਂ ਸੜਕਾਂ ਤੇ, ਕਦੇ ਇੱਧਰ ਭਾਲਦੇ ਫਿਰਦੇ ਹਾਂ, ਉਹ ਆਪਾਂ ਨੂੰ ਆਜ਼ਾਦੀ ਹਲੇ ਮਿਲੀ ਨਹੀਂ।
ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ। ਉਹ ਆਜ਼ਾਦੀ ਤਾਂ ਕਿੱਥੇ ਹੀ ਮਿਲੀ ਹੈ। ਤੇ ਜੇਕਰ ਆਪਾਂ ਇੱਥੇ ਸਰਕਾਰਾਂ ਦੀ ਵੀ ਗੱਲ ਕਰਦੇ ਹਾਂ, ਅੱਜ ਵੀ ਦੇਖੋ ਆਪਣੇ ਸੀਐਮ ਮਾਨ ਵੀ ਜਲੰਧਰ ਦੇ ਵਿੱਚ ਜਾ ਕੇ ਉਹਨਾਂ ਨੇ ਝੰਡਾ ਲਹਿਰਾਇਆ ਹੈ, ਹੋਰ ਵੱਡੇ ਵੱਡੇ ਲੀਡਰ ਵੀ ਦੂਜੇ ਸ਼ਹਿਰਾਂ ਦੇ ਵਿੱਚ ਜਾ ਕੇ ਝੰਡੇ ਫੈਲਾ ਰਹੇ ਨੇ। ਪਰ ਵੱਡੀ ਗੱਲ ਇਹ ਹੈ ਕਿ ਦੇਸ਼ ਦੇ ਕਿਸਾਨ ਜਿਹੜੇ ਨੇ, ਆਪਣੇ ਪੰਜਾਬ ਦੀ ਹੀ ਚਲੋ ਆਪਾਂ ਜੇ ਗੱਲ ਲਗਾ ਲਈਏ ਕਿ ਪੰਜਾਬ ਦੇ ਕਿਸਾਨ ਵੀ ਅੱਜ ਇੰਨੇ ਦੁਖੀ ਹੋਏ ਪਏ ਨੇ ਸਰਕਾਰਾਂ ਤੋਂ, ਆਮ ਜਨਤਾ ਵੀ ਇੰਨੀ ਦੁਖੀ ਹੋਈ ਪਈ ਹੈ, ਤਾਂ ਇੱਥੇ ਸਰਕਾਰਾਂ ਦਾ ਵੀ ਕੁਝ ਨਾ ਕੁਝ ਫਰਜ਼ ਤਾਂ ਬਣਦਾ ਹੀ ਹੈ।
ਹਾਂਜੀ, ਸਰਕਾਰਾਂ ਦਾ ਫਰਜ਼ ਤਾਂ ਬਣਦਾ। ਦੇਖੋ, ਪਚੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਮੰਤਰੀ ਪਰੇਡਾਂ ਕਰਦੇ ਨੇ, ਸਲਾਮੀਆਂ ਲੈਂਦੇ ਨੇ, ਉਹੀ ਉਹ ਤਾਂ ਆਪਾਂ ਲੈਂਦੇ ਹੈਗੀ ਸੀ, ਆਪਾਂ ਹੁਣ ਵੀ ਉਹੀ ਸਲਾਮੀਆਂ।
ਹੂੰ ਜੀ ਹੂੰ
ਬਿਹਤਰ ਇਹ ਹੁੰਦਾ ਜੇ ਗਰੀਬਾਂ ਦੀਆਂ ਕਲੋਨੀਆਂ ਦੇ ਵਿੱਚ ਜਾ ਕੇ ਝੰਡੇ ਲਹਿਰਾਏ ਜਾਂਦੇ, ਝੰਡੇ ਉਹਨਾਂ ਚੀਜ਼ਾਂ ਦੇ ਲਹਿਰਾਏ ਜਾਂਦੇ ਜਿਹੜੀਆਂ ਚੀਜ਼ਾਂ ਉਹਨਾਂ ਦੀਆਂ ਬੁਨਿਆਦੀ ਸਹੂਲਤਾਂ ਵੀ ਨਹੀਂ ਮਿਲ ਰਹੀਆਂ, ਉਹ ਚੀਜ਼ਾਂ ਉਹਨਾਂ ਨੂੰ ਸਹੂਲਤਾਂ ਦੇ ਕੇ ਝੰਡੇ ਲਹਿਰਾਏ ਜਾਂਦੇ ਤਾਂ ਦੇਸ਼ ਦੇ ਵਿੱਚ ਇੱਕ ਨਵੀਂ ਪਿਰਤ ਪੈਣੀ ਸੀ।
ਬਿਲਕੁਲ ਹੂੰ
ਜਿਹੜੀ ਗੱਲ ਕਰੋ ਉਹ ਨਹੀਂ ਪਈ।
ਬਿਲਕੁਲ ਜੀ ਬਿਲਕੁਲ। ਤੇ ਦੇਖੋ ਕਿਸਾਨਾਂ ਜੀ ਜੀ ਜੀ
ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰਾਂ ਇਸ ਤਰ੍ਹਾਂ ਕਰਨਗੀਆਂ ਆਮ ਲੋਕਾਂ ਦੇ, ਕਿਉਂਕਿ ਸਰਕਾਰਾਂ ਜਿਹੜੀਆਂ ਦੂਜੀਆਂ ਪਾਰਟੀਆਂ ਉਹ ਤਾਂ ਇੱਕ ਦੂਜਿਆਂ ਤੋਂ ਲੀਡਰ ਲੈਂਦੀਆਂ ਸੀ।
ਹੂੰ ਹੂੰ
ਗੱਲ ਕਰ, ਇਹਨਾਂ ਨੇ ਗਰਾਊਂਡ ਜ਼ੀਰੋ ਤੋਂ ਲੀਡਰ ਲੋਕ ਚੱਕਣੇ ਸੀ, ਉਹ ਇਹਨਾਂ ਦਾ ਜਿਹੜਾ ਪੁਆਇੰਟ ਸੀ ਉਹ ਇਹਨਾਂ ਨੇ ਮਿਸ ਕਰਤਾ। ਬਣੇ ਬਣਾਏ ਲੀਡਰ, ਰੈਡੀਮੇਡ ਲੀਡਰ ਲੈਣ ਲੱਗੇ, ਉਹ ਇਹਨਾਂ ਦੇ ਰਾਹ ਦੇ ਵਿੱਚ ਹੀ ਕੰਡੇ ਬਣਨਗੇ।
ਬਿਲਕੁਲ ਜੀ ਬਿਲਕੁਲ, ਇਹ ਤਾਂ ਗੱਲ ਦੇਖੋ ਹੈ ਹੀ ਹੈ। ਤੇ ਰਾਜਿੰਦਰ ਜੀ, ਇੱਥੇ ਇੱਕ ਗੱਲ ਹੋਰ ਦੇਖੋ, ਕਿਸਾਨ ਲੰਬੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਸੀ, ਲੰਬੇ ਸਮੇਂ ਤੋਂ ਸੰਘਰਸ਼ ਕਰ ਵੀ ਰਹੇ ਨੇ, ਆਪਾਂ ਨੂੰ ਵੀ ਪਤਾ ਹੀ ਹੈ। ਤੇ ਇੱਥੇ ਕਿਸਾਨ ਜਿਹੜੇ ਨੇ ਉਹ ਹਾਲਾਂਕਿ ਆਪਣੇ ਹੱਕ ਤਾਂ ਮੰਗ ਹੀ ਰਹੇ ਨੇ, ਪਰ ਇੱਕ ਮਤਰੇਈ ਮਾਂ ਵਾਲਾ ਵਿਤਕਰਾ ਜਿਹੜਾ ਕਿਸਾਨ ਅਕਸਰ ਹੀ ਕਹਿੰਦੇ ਨੇ ਕਿ ਸਾਡੇ ਨਾਲ ਹੁੰਦਾ ਹੈ, ਤੇ ਵਾਕਈ ਇਹ ਗੱਲ ਸੱਚ ਵੀ ਹੈ।
ਹਾਂਜੀ,
ਆਪਾਂ ਜਦੋਂ ਹੁਣ ਬਜਟ ਪੇਸ਼ ਹੋਇਆ ਤਾਂ ਬਜਟ ਦੇ ਵਿੱਚ ਵੀ ਇਹ ਚੀਜ਼ਾਂ ਦੇਖੀਆਂ ਨੇ ਕਿ ਕਿਸ ਕਦਰ ਇੱਥੇ ਵਿਤਕਰਾ ਪੰਜਾਬ ਦੇ ਨਾਲ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਛੱਬੀ ਜਨਵਰੀ ਦੀ ਜਿਹੜੀ ਪੰਜਾਬ ਦੀ ਝਾਂਕੀ ਹੈ ਉਹ ਨਹੀਂ ਦਿਖਾਈ ਗਈ ਸੀ, ਤਾਂ ਕੀ ਵਾਕਈ ਇਹ ਗੱਲ ਸੱਚ ਹੈ ਇੱਥੇ?
ਦੇਖੋ, ਜਿੱਥੇ ਜਿੱਥੋਂ ਦੇ ਲੋਕ ਥੋੜੇ ਬਹੁਤੇ ਜਾਗਰੂਕ ਹੁੰਦੇ ਨੇ, ਐਜੂਕੇਟਡ ਹੁੰਦੇ ਨੇ, ਉਹਨਾਂ ਲੋਕਾਂ ਨੂੰ ਪਿੱਛੇ ਰੱਖਣਾ ਸਰਕਾਰਾਂ ਦਾ ਮੇਨ ਮਕਸਦ ਹੁੰਦਾ, ਤਾਂ ਕਿ ਜੇ ਕੋਈ ਵੀ ਲਹਿਰ ਉੱਠਦੀ ਹੈ ਤਾਂ ਇਹਨਾਂ ਲੋਕਾਂ ਦੇ ਵਿੱਚੋਂ ਉੱਠੂਗੀ।
ਹੂੰ ਜੀ ਹੂੰ ਜੀ
ਉਸ ਦੇਸ਼ ਨੂੰ, ਉਸ ਸਟੇਟ ਨੂੰ ਦਬਾ ਕੇ ਰੱਖਣਾ ਹੀ ਉਹਨਾਂ ਦਾ ਮੇਨ ਮਕਸਦ ਹੁੰਦਾ, ਜਿਹੜਾ ਹਿਡਨ ਮਾਟੋ ਹੈ।
ਹੂੰ
ਉਹ ਹਿਡਨ ਮਾਟੋ ਇਸੇ ਤਰ੍ਹਾਂ ਦਾ ਹੁੰਦਾ ਵੀ ਸੰਘਰਸ਼ੀ ਲੋਕ ਨੇ, ਉਹਨਾਂ ਦੇ ਉੱਤੇ ਡੰਡਾ, ਉਹਨਾਂ ਦੇ ਉੱਤੇ ਕਰਜ਼ਾ ਤੇ ਉਹਨਾਂ ਦੇ ਉੱਤੇ ਮੁਸੀਬਤਾਂ ਪਾਈ ਰੱਖੋ, ਤਾਂ ਕਿ ਆਪਣੀ ਜਿਹੜੀ ਚੌਧਰਗਿਰੀ ਹੈ, ਆਪਣੀ ਸਰਕਾਰ ਹੈ, ਉਹਦੇ ਖਿਲਾਫ ਕੋਈ ਬਗਾਵਤ ਨਾ ਉਠਾ ਲੈਣ।
ਬਿਲਕੁਲ ਹੂੰ ਹੂੰ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
Madam, thank you.
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਹੀ ਸੀ ਕਿ ਆ ਇੱਕ ਪਾਸੇ ਤਾਂ ਦੇਖੋ ਜਸ਼ਨ ਮਨਾਇਆ ਜਾ ਰਿਹਾ ਸੁਤੰਤਰਤਾ ਦਿਵਸ ਦਾ, ਤੇ ਦੂਜੇ ਪਾਸੇ ਕਿਸਾਨ ਆਪਣੇ ਅੱਜ ਵੀ ਸੜਕਾਂ ਦੇ ਉੱਤੇ ਨੇ, ਇੱਥੇ ਟਰੈਕਟਰ ਮਾਰਚ ਉਹਨਾਂ ਦੇ ਵੱਲੋਂ ਕੱਢਿਆ ਗਿਆ ਹੈ। ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸਦਾ ਕਿ ਅੰਮ੍ਰਿਤਸਰ ਦੇ ਵਾਹਗਾ ਬਾਰਡਰ ਤੇ ਕਿਤੇ ਨਾ ਕਿਤੇ ਕਿਸਾਨਾਂ ਨੇ ਧਰਨਾ, ਇਹ ਜਿਹੜਾ ਧਰਨਾ ਨਹੀਂ ਕਹਿ ਸਕਦੇ ਇਸ ਨੂੰ, ਟਰੈਕਟਰ ਮਾਰਚ ਜਿਹੜਾ ਹੈ ਸ਼ੁਰੂ ਕੀਤਾ ਸੀ। ਤਾਂ ਇੱਥੇ ਸਾਰੇ ਹੀ ਸ਼ਹਿਰਾਂ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਕਿਸਾਨਾਂ ਦੇ ਵੱਲੋਂ ਜੋ ਵੀ ਚੀਜ਼ਾਂ ਕਹੀਆਂ ਗਈਆਂ ਨੇ ਉਹ ਵੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ।
ਕਿ ਕਿਸਾਨਾਂ ਨੇ ਇੱਥੇ ਫਿਰ ਤੋਂ ਉਹੀ ਸਵਾਲ ਚੁੱਕੇ ਨੇ ਕਿ ਆਖਿਰ ਇੱਥੇ ਕੇਂਦਰ ਸਰਕਾਰ ਵਿਤਕਰਾ ਕਿਉਂ ਕਰਦੀ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਜਿਹੜੇ ਹੱਕ ਨੇ, ਬਣਦੇ ਹੱਕ ਉਹਨਾਂ ਨੂੰ ਜ਼ਰੂਰ ਦਿੱਤੇ ਜਾਣੇ ਚਾਹੀਦੇ ਨੇ। ਤਾਂ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਕਿਸਾਨਾਂ ਨੇ ਅੱਜ ਸੁਤੰਤਰਤਾ ਦਿਵਸ ਦੇ ਉੱਤੇ ਟਰੈਕਟਰ ਮਾਰਚ ਕੱਢ ਕੇ ਆਪਣਾ ਰੋਸ ਜਿਹੜਾ ਜਿਹੜਾ ਪ੍ਰਗਟ ਕੀਤਾ ਹੈ, ਜੇ ਵਾਕਈ ਤੁਹਾਨੂੰ ਵੀ ਲੱਗਦਾ ਹੈ ਕਿ ਬਿਲਕੁਲ ਸਹੀ ਕੀਤਾ ਹੈ ਤੇ ਸਰਕਾਰਾਂ ਨੂੰ ਵੀ ਇੱਥੇ ਇਹਨਾਂ ਚੀਜ਼ਾਂ ਦੇ ਬਾਰੇ ਸੋਚਣਾ ਚਾਹੀਦਾ ਹੈ, ਤਾਂ ਆਪਣੇ ਵਿਚਾਰ ਤੁਸੀਂ ਸਾਡੇ ਨਾਲ ਸਾਂਝੇ ਜ਼ਰੂਰ ਕਰ ਸਕਦੇ ਹੋ ਕਮੈਂਟਾਂ ਦੇ ਰਾਹੀਂ, ਤੇ ਤੁਸੀਂ ਸਾਨੂੰ ਕਾਲ ਵੀ ਕਰ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਇੱਥੇ ਲਾਈਵ ਪ੍ਰੋਗਰਾਮ ਨੂੰ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਦੇਖਦੇ ਰਹੋ aone punjabi tv.